ਕੈਨੇਡਾ ਗਵਰਨਮੈਂਟ ਵੱਲੋਂ ਸਪਾਊਸ ਵੀਜ਼ਾ ਵਿੱਚ ਵੱਡੇ ਬਦਲਾਅ, ਜਿਸ ਕਰਕੇ ਅਨੇਕਾਂ ਰਿਸ਼ਤੇ ਟੁੱਟ ਰਹੇ ਨੇ। ਜੇਕਰ ਤੁਸੀਂ ਵੀ ਵਿਆਹ ਕਰਵਾ ਕੇ ਕੈਨੇਡਾ ਸੈਟਲ ਹੋਣਾ ਚਾਹੁੰਦੇ ਹੋ ਤਾਂ ਹੋ ਜਾਓ ਸਾਵਧਾਨ। ਨਮਸਕਾਰ, ਮੋਗਾ ਟੁਡੇ ਨਿਊਜ਼ ਵਿੱਚ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਾਥੀਓ, ਇੱਕ ਵਾਰ ਅਸੀਂ ਫੇਰ ਲੈ ਕੇ ਆਏ ਹਾਂ ਆਪਣਾ ਖਾਸ ਸੈਗਮੈਂਟ ਖਬਰਾਂ ਖਬਰਾਂ ਤੋਂ ਹਟ ਕੇ, ਤੇ ਜਿਹੜੀ ਖਬਰ ਅਸੀਂ ਅੱਜ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਅਹਿਮ ਹੈ, ਕਿਉਂਕਿ ਜੇਕਰ ਤੁਸੀਂ ਵੀ ਵਿਆਹ ਕਰਵਾ ਕੇ ਆਪਣੇ ਸਪਾਊਸ ਨਾਲ ਕੈਨੇਡਾ ਸੈਟਲ ਹੋਣਾ ਚਾਹੁੰਦੇ ਹੋ ਤਾਂ ਹੋ ਜਾਓ ਸਾਵਧਾਨ, ਕਿਉਂਕਿ ਕੈਨੇਡਾ ਸਰਕਾਰ ਵੱਲੋਂ ਜਿਹੜੇ ਵੱਡੇ ਬਦਲਾਅ ਸਪਾਊਸ ਵੀਜ਼ਾ ਵਿੱਚ ਕੀਤੇ ਗਏ ਨੇ, ਉਸ ਕਰਕੇ ਅੱਜ ਦੀ ਡੇਟ 'ਚ ਇੱਕ ਬਹੁਤ ਜ਼ਿਆਦਾ, ਮੈਂ ਕਹੂੰਗਾ, ਰਿਸ਼ਤੇ ਟੁੱਟਣ ਦੀ ਕਗਾਰ ਤੇ ਆ ਗਏ ਨੇ, ਰਿਸ਼ਤੇ ਟੁੱਟ ਵੀ ਰਹੇ ਨੇ। ਤੇ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਆਈਡੀਪੀ ਦੇ ਵੀਜ਼ਾ ਕਾਉਂਸਲਰ ਅਤੇ ਐਜੂਕੇਸ਼ਨ ਕੰਸਲਟੈਂਟ ਵਿਕਾਸ ਕਪੂਰ ਜੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਸਾਰਾ ਸਿਸਟਮ ਹੈ ਤੇ ਕੀ ਜਿਹੜੇ ਬਦਲਾਅ ਕੀਤੇ ਗਏ ਨੇ। ਵਿਕਾਸ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਮੋਗਾ ਟੁਡੇ ਨਿਊਜ਼ ਦੇ ਵਿੱਚ।
ਮੋਗਾ ਟੁਡੇ ਨਿਊਜ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਨਮਸਕਾਰ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵਿਕਾਸ ਜੀ, ਵੱਡੇ ਬਦਲਾਅ ਮੈਂ ਕਹੂੰਗਾ ਕੈਨੇਡਾ ਸਰਕਾਰ ਵੱਲੋਂ ਕੀਤੇ ਗਏ ਨੇ, ਖਾਸ ਕਰ ਸਪਾਊਸ ਵੀਜ਼ਾ ਵਿੱਚ, ਜਿਸ ਕਰਕੇ ਜਿਹੜੇ ਰਿਸ਼ਤੇ ਟੁੱਟ ਰਹੇ ਨੇ, ਕਿਸ ਤਰ੍ਹਾਂ ਦੇ ਬਦਲਾਅ ਨੇ, ਸਾਡੇ ਦਰਸ਼ਕ ਜਾਣਨਾ ਚਾਹਣਗੇ।
ਸਰ, ਕੈਨੇਡਾ ਗਵਰਨਮੈਂਟ ਨੇ ਜਿਹੜੇ ਲਾਸਟ ਚੇਂਜਸ ਕੀਤੇ ਆ ਸਪਾਊਸ ਵੀਜ਼ੇ ਵਿੱਚ, ਜਿਹਦੇ ਚ ਲੜਕਾ ਲੜਕੀ ਦੋਨੋਂ ਜਾ ਸਕਦੇ, ਮਤਲਬ ਸਟੂਡੈਂਟ ਪਲੱਸ ਉਹਦਾ ਸਪਾਊਸ ਦੋਨੋਂ ਜਾ ਸਕਦੇ ਸੀ, ਉਹਦੇ ਚ ਬਹੁਤ ਜ਼ਬਰਦਸਤ ਚੇਂਜਸ ਕੀਤੀਆਂ। ਪਲੱਸ 2 ਤੋਂ ਬਾਅਦ ਤੇ ਗ੍ਰੈਜੂਏਸ਼ਨ ਤੋਂ ਬਾਅਦ ਦੋ ਸਟਰੀਮਸ ਦੇ ਵਿੱਚ ਆਪਣੇ ਸਟੂਡੈਂਟਸ ਜਾਂਦੇ ਸੀਗੇ ਵਿਦ ਸਪਾਊਸ, ਜਾਂ ਸਟੂਡੈਂਟ ਚਲਾ ਗਿਆ, 2 ਮਹੀਨੇ ਬਾਅਦ, ਮਹੀਨੇ ਬਾਅਦ ਸਪਾਊਸ ਦਾ ਕੇਸ ਲੱਗ ਜਾਂਦਾ ਸੀਗਾ। ਠੀਕ ਹੈ ਜੀ। ਇਸ ਕੇਸ ਦੇ ਵਿੱਚ ਚੇਂਜਸ ਉਹਨਾਂ ਨੇ ਕੀ ਕੀਤਾ? ਪਲੱਸ 2 ਤੋਂ ਬਾਅਦ ਅੱਗੇ ਆਪਾਂ ਚਾਹੇ 1 ਸਾਲ ਦਾ ਸਰਟੀਫਿਕੇਟ ਪ੍ਰੋਗਰਾਮ ਲਈਏ ਜਾਂ 2 ਸਾਲ ਦਾ ਡਿਪਲੋਮਾ ਲੈਂਦੇ ਸੀ ਜਾਂ 3 ਸਾਲ ਦਾ ਐਡਵਾਂਸ ਡਿਪਲੋਮਾ ਲੈਂਦੇ ਸੀਗੇ, ਬਲਕਿ ਕੋਈ ਨਹੀਂ ਸੀ ਲੈਂਦਾ 3 ਸਾਲ ਦਾ ਐਡਵਾਂਸ ਡਿਪਲੋਮਾ, ਸਾਲ ਦੀ ਸਟੱਡੀ ਸਰਟੀਫਿਕੇਟ ਜਾਂ 2 ਸਾਲ ਦੀ ਡਿਪਲੋਮਾ ਤੇ ਸਪਾਊਸ ਨੂੰ ਵੀਜ਼ਾ ਦੇ ਦਿੰਦੇ ਸੀ ਜਾਂ ਉਹ ਐਲੀਜੀਬਲ ਹੁੰਦਾ ਸੀਗਾ, ਚਾਹੇ ਰਿਫਿਊਜ਼ ਕਰਦੇ ਸੀ ਕਿਸੇ ਨੂੰ, ਚਾਹੇ ਵੀਜ਼ਾ ਦਿੰਦੇ ਸੀਗੇ। ਹੁਣ ਉਹਨਾਂ ਨੇ ਚੇਂਜਸ ਕਰਤੇ, ਉਹਨਾਂ ਨੇ ਡਿਪਲੋਮਿਆਂ ਨਾਲ, ਐਡਵਾਂਸ ਡਿਪਲੋਮੇ ਨਾਲ, ਸਰਟੀਫਿਕੇਟ ਨਾਲ ਬੰਦ ਕਰਤਾ, ਸਿਰਫ ਤੇ ਸਿਰਫ ਗ੍ਰੈਜੂਏਸ਼ਨ ਕਰਤਾ। ਗ੍ਰੈਜੂਏਸ਼ਨ ਵੀ ਉਹਨਾਂ ਨੇ ਸਾਰੀਆਂ ਗ੍ਰੈਜੂਏਸ਼ਨਸ ਨਹੀਂ ਅਪਰੂਵ ਕੀਤੀਆਂ। ਉਹਨਾਂ ਕੋਲ ਜਿਹੜੀ ਦੇਖਿਆ ਵੀ ਸਕਿੱਲ ਸ਼ਾਰਟੇਜ ਹੈ, ਉਹਨਾਂ ਕੋਲ ਸਕਿੱਲ ਸ਼ਾਰਟੇਜ ਹੈ ਇੰਜੀਨੀਅਰਿੰਗ 'ਚ, ਉਹਨਾਂ ਕੋਲ ਸਕਿੱਲ ਸ਼ਾਰਟੇਜ ਹੈ ਨਰਸਿੰਗ ਦੀ, ਉਹਨਾਂ ਕੋਲ ਸਕਿੱਲ ਸ਼ਾਰਟੇਜ ਹੈ ਟੀਚਰਸ ਦੀ, ਉਹਨਾਂ ਕੋਲ ਸਕਿੱਲ ਸ਼ਾਰਟੇਜ ਹੈ ਐਡਵੋਕੇਟਸ ਦੀ। ਉਹਨਾਂ ਨੇ Bachelor of Law, Bachelor of Education, Bachelor of ਜਿਹੜੀ ਤੁਹਾਡੀ ਇੰਜੀਨੀਅਰਿੰਗ ਤੇ ਬੀਐਸਸੀ ਨਰਸਿੰਗ, ਇਹ ਚਾਰ ਸਟਰੀਮ ਹੈ। ਜਿਹੜਾ ਸਟੂਡੈਂਟ ਇਹ ਚਾਰ ਸਟਰੀਮ 'ਚ ਐਡਮਿਸ਼ਨ ਲੈਂਦਾ, ਉਹਦਾ ਸਪਾਊਸ ਚਾਹੇ ਨਾਲ ਫਾਈਲ ਅਪਲਾਈ ਕਰ ਦੇਵੇ, ਚਾਹੇ ਉਹਦਾ ਰਿਜ਼ਲਟ ਆਉਣ ਤੋਂ ਬਾਅਦ, ਸਟੂਡੈਂਟ ਦੇ ਜਾਣ ਤੋਂ ਬਾਅਦ ਅਪਲਾਈ ਕਰ ਦੇਵੇ, ਮਤਲਬ ਉਹ ਐਲੀਜੀਬਲ ਹੈ। ਦੇਣਾ ਵੀਜ਼ਾ ਹੈ ਜਾਂ ਨਹੀਂ ਦੇਣਾ, ਉਹ ਬਾਅਦ ਦੀ ਗੱਲ ਹੈ, ਲੇਕਿਨ ਐਲੀਜੀਬਿਲਟੀ ਸੀਗੀ ਬਣਾਈ ਹੈ ਉਹਨਾਂ ਨੇ। ਪਹਿਲਾਂ ਐਲੀਜੀਬਿਲਟੀ ਡਿਪਲੋਮੇ ਵਾਲੀ ਸੀ ਜਿਹੜੀ, ਉਹ ਬੰਦ ਕਰਤੀ। ਇਹ ਬਹੁਤ ਵੱਡਾ ਚੇਂਜ ਹੈ। ਜਿਹੜਾ ਤੁਹਾਡਾ ਕੁਐਸਚਨ ਸੀਗਾ ਵੀ ਵਿਆਹ ਟੁੱਟ ਰਹੇ ਆ, ਉਹਦਾ ਕਾਰਨ ਇਹ ਹੋ ਗਿਆ, ਲੜਕੀ ਨੇ 6 ਬੈਂਡ ਲਏ ਜਾਂ 6.5 ਬੈਂਡ ਲਏ, ਪਲੱਸ 2 ਕੀਤੀ, ਲੜਕੇ ਵਾਲੇ ਨਾਲ ਮੈਰਿਜ ਹੋ ਗਈ। ਜਦੋਂ ਜੈਨੂਇਨ ਮੈਰਿਜ, ਸਭ ਕੁਝ ਠੀਕ ਹੈ। ਲੜਕੇ ਵਾਲਿਆਂ ਨੇ ਇਸ ਸ਼ਰਤ ਤੇ ਮੈਰਿਜ ਕੀਤੀ ਵੀ ਅਸੀਂ ਮੁੰਡਾ ਬਾਹਰ ਭੇਜਣਾ। ਸਾਰਾ ਕੁਝ ਦੇਖ ਲਿਆ, ਨੰਬਰ ਪੁਆਇੰਟ ਸਾਰਾ ਕੁਝ, ਸਰਟੀਫਿਕੇਟ ਚੈੱਕ ਕਰਾ ਲਏ। ਹੁਣ ਤੁਸੀਂ ਇਹ ਦੇਖੋ, ਜਦੋਂ ਰੂਲ ਹੀ ਚੇਂਜ ਹੋ ਗਿਆ। ਪਹਿਲਾਂ ਲੜਕੇ ਵਾਲਿਆਂ ਦਾ ਬਜਟ ਸੀ ਵੀ ਅਸੀਂ 1 ਸਾਲ ਦੀ ਪੜ੍ਹਾਈ ਦੇ ਪੈਸੇ ਦੇਣੇ ਆ, ਦੂਜੇ ਸਾਲ ਦੀ ਫੀਸ ਜਿਹੜਾ ਹੈਗਾ ਉਹ ਆਪੇ ਕੱਢ ਲੈਣਗੇ।
ਲਾ ਦਿਆਂਗੇ।
ਕਿੱਥੇ ਹੁਣ 4 ਸਾਲ ਦੀ ਪੜ੍ਹਾਈ ਹੋ ਗਈ 2 ਸਾਲ ਤੋਂ। ਤੇ ਬਜਟ ਦੇਖੋ, ਉੱਥੇ ਡਾਲਰਾਂ 'ਚ ਪੈਸੇ ਲੱਗਦੇ ਆ। ਜੇ ਡਾਲਰਾਂ 'ਚ ਕਮਾਈ ਹੈ ਤੇ ਪੈਸੇ ਵੀ ਡਾਲਰਾਂ 'ਚ ਲੱਗਦੇ ਆ। ਉਹ ਬਜਟ ਸਾਰਾ ਉਹਨਾਂ ਦਾ ਹਿੱਲ ਗਿਆ। ਲੜਕੇ ਵਾਲੇ ਕਹਿੰਦੇ ਵੀ ਬੀਬਾ, ਅਸੀਂ ਤਾਂ 4 ਸਾਲ ਨਹੀਂ ਪੜ੍ਹਾ ਸਕਦੇ।
ਬਿਲਕੁਲ ਠੀਕ ਹੈ।
ਠੀਕ ਹੈ ਜੀ, ਉਹਨਾਂ ਦਾ ਪੁਆਇੰਟ ਵੈਲਿਡ ਹੈ ਫਾਈਨੈਂਸ਼ੀਅਲੀ। ਹੁਣ ਲੜਕੀ ਵਾਲੇ ਦੀ ਜੇ ਆਪਾਂ ਗੱਲ ਕਰੀਏ, ਉਹ ਕਹਿੰਦੇ ਵੀ ਸਾਡੀ ਕੁੜੀ ਦਾ ਕਸੂਰ ਦੱਸੋ ਕੀ ਹੈ?
ਸਹੀ ਹੈ ਜੀ।
ਤੁਸੀਂ ਸਰਟੀਫਿਕੇਟ ਦੇਖੇ, ਤੁਸੀਂ ਡਿਪਲੋਮਾ ਦੇਖਿਆ, ਤੁਸੀਂ ਜੋ ਦੇਖਿਆ। ਤੁਸੀਂ ਵਿਆਹ ਕਰਕੇ ਲੈ ਕੇ ਗਏ ਹੋ, ਤੁਸੀਂ ਕੈਨੇਡਾ ਭੇਜਣਾ ਹੈ, ਪੈਸੇ ਲਾਉਣੇ ਆ, ਨਹੀਂ ਲਾਉਣੇ। ਅਸੀਂ ਤਾਂ ਤਾਂ ਵਿਆਹ ਕੀਤਾ ਸੀ ਵੀ ਸਾਡੀ ਕੁੜੀ ਨੇ ਕੈਨੇਡਾ ਜਾਣਾ।
ਬਾਹਰ ਜਾਵੇ।
ਤੁਸੀਂ ਇੱਕ ਕਮਿਟਮੈਂਟ ਕੀਤੀ ਸੀ। ਹੁਣ ਮੁੰਡੇ ਵਾਲੇ ਪੈਸੇ ਲਾਉਣ ਨੂੰ ਤਿਆਰ ਹੈ, ਤਿਆਰ ਨਹੀਂ। ਕੁੜੀ ਵਾਲੇ ਉਹ ਕਹਿੰਦੇ ਇੱਥੇ ਰਹਿ ਲਓ, ਮੁੰਡੇ ਨੂੰ ਇੱਥੇ ਕੰਮ ਕਰਾ ਦੇਣਾ। ਕੁੜੀ ਵਾਲੇ ਕਹਿੰਦੇ ਅਸੀਂ ਤਾਂ ਬਾਹਰ ਭੇਜਣੀ ਸੀਗੀ।
ਅਸੀਂ ਵਿਆਹ ਹੀ ਇਸ ਲਈ ਕਰਵਾਇਆ ਜੀ।
ਵਿਆਹ ਇਸੇ ਕਰਕੇ ਅਸੀਂ ਕੀਤਾ ਵੀ ਬਾਹਰ ਸਾਡੇ ਬੱਚੇ ਦਾ ਤਾਂ ਸੁਪਨਾ, ਸਾਡੇ ਪਰਿਵਾਰ ਦਾ ਸੁਪਨਾ, ਅਸੀਂ ਇਹ ਸ਼ਰਤ ਨਾਲ ਵਿਆਹ ਕਰਾਇਆ ਸੀ, ਪਰ ਡਿਸਪਿਊਟ ਹੋ ਗਿਆ।
ਤੇ ਹੁਣ ਮੈਂ ਕਹੂੰਗਾ, ਚਲੋ ਮਾਪਿਆਂ ਦੀ ਵੀ ਬੜੀ ਇੱਛਾ ਹੈ ਤੇ ਕਈ ਬੱਚਿਆਂ ਦੀ ਵੀ ਬੜੀ ਇੱਛਾ ਜਾਣ ਦੀ, ਤੇ ਉਹ ਕੋਈ ਵੀ ਤਰੀਕਾ ਅਪਣਾ ਲੈਂਦੇ ਆ, ਮਤਲਬ ਜੀਵਨ ਸਾਥੀ ਜਿਹੋ ਜਿਹਾ ਮਰਜ਼ੀ ਉਹਨਾਂ ਨੂੰ ਆਵੇ, ਜਾਂ ਪਿੰਡਾਂ 'ਚ ਮੈਂ ਦੇਖਦਾ ਵੀ ਸ਼ਰਤ ਨਾਲ ਵਿਆਹ ਹੁੰਦਾ ਕਿ ਤੁਹਾਡੀ ਕੁੜੀ ਸਾਡੇ ਮੁੰਡੇ ਨੂੰ ਜਾਂ ਤੁਹਾਡਾ ਮੁੰਡਾ ਸਾਡੀ ਕੁੜੀ ਨੂੰ ਬਾਹਰ ਲੈ ਕੇ ਜਾਊਗਾ, ਪੈਸੇ ਅਸੀਂ ਲਾ ਦਿਆਂਗੇ, ਅਸੀਂ ਤਾਂ ਹੀ ਵਿਆਹ ਕਰਵਾ ਰਹੇ ਹਾਂ। ਤੇ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਰਸਤਾ ਦਿਖਾਉਣਾ ਚਾਹੋਗੇ?
ਸਰ, ਮੈਂ ਤਾਂ ਮੈਸੇਜ ਇਹੀ ਦਊਂਗਾ, ਜਿੱਥੇ ਸਪਾਊਸ ਕੇਸ ਹੈ, ਕੋਈ ਮਾੜੀ ਗੱਲ ਨਹੀਂ। ਦੇਖੋ, ਇੱਕ ਸਟੂਡੈਂਟ ਜਾਂਦਾ, ਸਪੋਜ਼ ਕਰੋ ਵੀ ਉਹ 25 ਲੱਖ 'ਚ ਜਾਂਦਾ ਤੇ ਸਪਾਊਸ 26 ਲੱਖ 'ਚ ਚਲ ਜਾਂਦਾ, ਲੱਖ ਰੁਪਏ 'ਚ ਦੋ ਜਣੇ ਚਲੇ ਗਏ, ਹੱਥ ਡਬਲ ਹੋ ਗਏ। ਇੱਕ ਤਾਂ ਮੈਰਿਜ ਜੈਨੂਇਨ ਹੋਣੀ ਚਾਹੀਦੀ ਹੈ। ਨੰਬਰ 2, ਹੁਣ ਕੋਸ਼ਿਸ਼ ਆਪਣੀ ਸੋਚ ਬਦਲਣ ਦੀ ਲੋੜ ਹੈ। ਕੈਨੇਡਾ ਅੱਗੇ ਵਾਲਾ ਕੈਨੇਡਾ ਨਹੀਂ ਰਿਹਾ ਵੀ 2 ਸਾਲ ਦਾ ਡਿਪਲੋਮਾ ਲਿਆ, ਵਰਕ ਪਰਮਿਟ ਮਿਲ ਗਿਆ, ਪੀਆਰ ਮਿਲ ਗਈ। ਇਹ ਪੀਆਰ ਐਵੇਂ ਨਹੀਂ ਮਿਲਣੀਆਂ ਸਰ ਹੁਣ ਡਿਪਲੋਮਿਆਂ ਦੇ ਨਾਲ। ਟਰਾਈ ਟੂ ਅੰਡਰਸਟੈਂਡ, ਜਿਹੜੇ 2-2 ਸਾਲ ਪਹਿਲਾਂ ਗਏ ਹੋਏ, 3-3 ਸਾਲ ਪਹਿਲਾਂ ਗਏ ਹੋਏ ਆ, ਉਹਨਾਂ ਨੂੰ ਪੀਆਰ ਦੀ ਦਿੱਕਤ ਆਣੀ ਸ਼ੁਰੂ ਹੋ ਗਈ ਹੈ। ਗ੍ਰੈਜੂਏਸ਼ਨ ਚੁਣੋ, ਇੱਕ ਅੱਛਾ ਕੈਰੀਅਰ ਚੁਣੋ। ਅਸੀਂ ਕਹਿੰਦੇ ਆ ਵੀ ਸਾਨੂੰ ਜੌਬ ਨਹੀਂ ਮਿਲਦੀ। ਸਰ, ਜੌਬ ਆਪੇ ਨਹੀਂ ਮਿਲਦੀ। ਪੜ੍ਹੀਆਂ ਲਿਖੀਆਂ ਕੰਟਰੀਆਂ, ਡਿਵੈਲਪ ਕੰਟਰੀਜ਼ ਹੈ, ਉੱਥੇ ਡਿਪਲੋਮੇ ਦੀ ਵੈਲਿਊ ਹੈ ਨਹੀਂਗੀ, ਤਾਂ ਫਿਰ ਲੇਬਰ ਜੌਬਸ ਰਹਿ ਜਾਂਦੀਆਂ। ਫਿਰ ਲੇਬਰ ਜੌਬਸ ਦੇ ਵਿੱਚ ਵੀ ਅਸੀਂ ਸਿੰਪਲ ਪ੍ਰੋਗਰਾਮ ਕਰ ਲੈਂਦੇ ਆ, ਅਸੀਂ ਟੈਕਨੀਕਲ ਪ੍ਰੋਗਰਾਮ ਨਹੀਂ ਕਰਦੇ। ਬਲੂ ਕਾਲਰ ਜੌਬ ਵੀ ਬੜੀਆਂ ਤਰ੍ਹਾਂ ਦੀ ਹੈ। ਤੁਸੀਂ ਪਲੰਬਰ ਬਣ ਜਾਓ, ਤੁਸੀਂ ਵੈਲਡਰ ਬਣ ਜਾਓ, ਤੁਸੀਂ ਜਿਹੜਾ ਹੈਗਾ ਆਟੋਮੋਬਾਈਲ ਮਕੈਨਿਕ ਬਣ ਜਾਓ, ਉਹਦੇ ਚ ਬਹੁਤ ਜ਼ਿਆਦਾ ਤੁਹਾਡੀ ਵੈਲਿਊ ਹੈ, ਉਹ ਵੀ ਨਹੀਂ ਅਸੀਂ ਕਰਦੇ। ਫਿਰ ਇਸ ਕਰਕੇ ਆਪਾਂ ਨੂੰ ਸੋਚਣਾ ਪੈਣਾ ਕਿ ਆਪਾਂ ਸੋਚ ਚੇਂਜ ਕਰੀਏ। ਜੇ ਕੈਨੇਡਾ ਸੈਟਲ ਹੋਣਾ ਤੇ ਜੇ ਵਾਈਟ ਕਾਲਰ ਜੌਬ ਕਰਨੀ ਹੈ ਤਾਂ ਗ੍ਰੈਜੂਏਸ਼ਨ, ਜੇ ਬਲੂ ਕਾਲਰ ਜੌਬ ਕਰਨੀ ਹੈ ਤਾਂ ਟੈਕਨੀਕਲ ਪ੍ਰੋਗਰਾਮ ਜਿਹੜੇ ਹੈਗੇ ਆ ਉਹਨਾਂ ਨੂੰ ਚੁਣੋ ਔਰ ਇੱਕ ਸਰਟੀਫਾਈਡ ਐਜੂਕੇਸ਼ਨ ਕੰਸਲਟੈਂਟ ਕੋਲ ਜਾਓ ਵਾਰੀ-ਵਾਰੀ।
ਏਜੰਟਸ ਕੋਲ ਜਦੋਂ ਜਾਂਦੇ ਆ, ਲੋਕਾਂ ਨੂੰ ਇਹ ਡਰ ਹੁੰਦਾ ਵੀ ਸਾਡਾ ਵੀਜ਼ਾ ਹੀ ਪਤਾ ਨਹੀਂ ਆਣਾ ਕਿ ਨਹੀਂ ਆਣਾ। ਉਸ ਡਰ ਦਾ ਉਹ ਫਾਇਦਾ ਉਠਾਉਂਦੇ ਆ, ਪੈਕੇਜ ਵਾਲੇ ਕਾਲਜ ਕਰ ਦਿੰਦੇ ਆ, ਪੈਸੇ 5-5 ਲੱਖ, 4-4 ਲੱਖ ਰੁਪਏ ਬਚਾ ਲੈਂਦੇ ਆ। ਸਾਡੇ ਭਾਵੇਂ ਕਲੀਗਸ ਹੀ ਆ, ਐ ਨਹੀਂ ਕਰਨਾ ਚਾਹੀਦਾ। ਦੇਖੋ, ਬੜੇ ਹਰ ਬੰਦੇ ਦੀ ਹਾਰਡ ਅਰਨਡ ਮਨੀ ਹੁੰਦੀ ਹੈ। ਉਹਨੂੰ ਬੱਚੇ ਨੂੰ ਸੁਝਾਓ ਵੀ ਬੇਟੇ, ਤੇਰੇ ਲਈ ਆਹ ਚੀਜ਼ ਸਹੀ ਹੈ, ਅੱਗੇ ਪੀਆਰ ਚ ਇਸ ਜਗ੍ਹਾ ਤੇ ਜਾ, ਇੱਥੇ ਪੀਆਰ ਸੌਖੀ ਹੋਊਗੀ, ਆਹ ਪ੍ਰੋਗਰਾਮ ਲੈ, ਇਹਨਾਂ ਤੇਰਾ ਕੈਰੀਅਰ ਬਣੂਗਾ। ਪ੍ਰੋਪਰ ਜਿਹਨੂੰ ਨੌਲੇਜ ਹੋਊਗੀ, ਉਹ ਤਾਂ ਦੱਸ ਦੂਗਾ। ਅੱਗੇ ਸਟੂਡੈਂਟ ਜੇ ਸਮਝਣ ਵਾਲਾ ਹੋਊਗਾ ਜਾਂ ਪੇਰੈਂਟ ਸਮਝਣ ਵਾਲੇ ਹੋਣਗੇ, ਉਹਨੂੰ ਫਾਲੋ ਕਰਨਗੇ ਤਾਂ ਡੈਫੀਨਿਟਲੀ ਉਹ ਬੈਨੀਫਿਟਸ ਰਹਿਣਗੇ।
ਇਹ ਸਨ ਆਈਡੀਪੀ ਦੇ ਵੀਜ਼ਾ ਕਾਉਂਸਲਰ ਅਤੇ ਐਜੂਕੇਸ਼ਨ ਕੰਸਲਟੈਂਟ ਵਿਕਾਸ ਕਪੂਰ ਜੀ, ਤੇ ਇਹਨਾਂ ਨੇ ਜਿਸ ਤਰ੍ਹਾਂ ਕਿਹਾ ਕਿ ਲੋੜ ਹੈ ਆਪਣੀ ਸੋਚ ਬਦਲਣ ਦੀ, ਤੇ ਵਧੀਆ ਗੱਲ ਹੈ ਜੇਕਰ ਤੁਸੀਂ ਕਿਸੇ ਡਿਵੈਲਪਡ ਕੰਟਰੀ ਦੇ ਵਿੱਚ ਜਾਣਾ ਚਾਹੁੰਦੇ ਹੋ, ਉੱਥੇ ਸੈਟਲ ਹੋਣਾ ਚਾਹੁੰਦੇ ਹੋ, ਬਹੁਤ ਅੱਛੀ ਗੱਲ ਹੈ। ਲੇਕਿਨ ਹੁਣ ਆਪਾਂ ਨੂੰ ਆਪਣੀ ਸੋਚ ਬਦਲਣੀ ਪੈਣੀ ਹੈ, ਆਪਾਂ ਨੂੰ ਆਪਣਾ ਜਿਹੜਾ ਸਟਰੀਮ ਹੈ ਉਹ ਬਿਲਕੁਲ ਦੇਖਣਾ ਪੈਣਾ ਹੈ, ਜਿਹੜਾ ਤੁਹਾਨੂੰ ਲਾਈਫ ਲੌਂਗ ਕੰਮ ਆ ਸਕੇ। ਇਦਾਂ ਨਾ ਹੋਵੇ ਕਿ ਆਪਾਂ ਇੱਕ ਕੋਈ ਲੇਬਰ ਵਾਲਾ ਕੰਮ ਚੁਣ ਲਈਏ ਤੇ ਜਿਹਦੇ ਵਿੱਚ ਆਪਣੀ ਪੀਆਰ ਹੀ ਨਾ ਹੋਵੇ ਕਾਫੀ ਸਾਲ ਖਰਾਬ ਕਰਨ ਤੋਂ ਬਾਅਦ। ਤੇ ਬਾਕੀ ਇਹਨਾਂ ਨੇ ਨਾਲ ਦੀ ਨਾਲ ਜਿਹੜੇ ਆਪਣੇ ਸਾਥੀ ਦੋਸਤ ਨੇ, ਜਿਹੜੇ immigration ਦਾ ਕੰਮ ਕਰ ਰਹੇ ਨੇ, ਉਹਨਾਂ ਨੂੰ ਵੀ ਇੱਕ ਵਧੀਆ ਸੁਨੇਹਾ ਦਿੱਤਾ ਹੈ ਕਿ ਇਹ ਹਰੇਕ ਬੰਦੇ ਦੀ ਖੂਨ ਪਸੀਨੇ ਦੀ ਕਮਾਈ ਹੁੰਦੀ ਹੈ, ਆਪਾਂ ਨੂੰ ਆਪਣੇ ਥੋੜੇ ਜਿਹੇ ਲਾਲਚ ਕਰਕੇ ਕਿਸੇ ਨੂੰ ਵੀ ਗਲਤ ਰਾਹ ਨਹੀਂ ਪਾਣਾ ਚਾਹੀਦਾ। ਬਾਕੀ ਸਾਡੇ ਦਰਸ਼ਕਾਂ ਨੂੰ ਵੀ ਇਹੀ ਗੁਜ਼ਾਰਿਸ਼ ਹੈ ਕਿ ਜਦੋਂ ਤੁਸੀਂ ਆਪਣੀ ਫਾਈਲ ਲਗਾਣੀ ਹੈ ਜਾਂ ਕੋਈ ਵੀ ਤੁਸੀਂ ਸਲਾਹ ਲੈਣੀ ਹੈ, ਤੁਸੀਂ ਇੱਕ ਜਿਹੜੇ ਬਿਲਕੁਲ ਇਸ ਚੀਜ਼ ਦੇ ਸਰਟੀਫਾਈਡ ਜਿਹੜੇ ਕਾਉਂਸਲਰ ਨੇ, ਜਿਹੜੇ ਬੰਦੇ ਨੇ, ਉਹਨਾਂ ਨਾਲ ਡਿਸਕਸ ਕਰੋ ਤਾਂ ਕਿ ਤੁਹਾਡਾ ਜਿਹੜਾ ਸਮਾਂ ਹੈ ਤੇ ਪੈਸਾ ਹੈ ਉਹ ਜ਼ਾਇਆ ਨਾ ਜਾਵੇ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੌਰਿਆ ਦੇ ਨਾਲ munishjindal, ਮੋਗਾ।